ਰੋਟੀਸ਼ੰਨਾ ਇੱਕ ਕਾਫੀ ਬਦਨਾਮ ਇੱਕ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭਜੇ ਹੋਏ ਆ ਇੱਥੇ 7 ਤੋਂ 8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਆ ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਆ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਬਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 ਐਨਡੀਪੀਐਸ ਦੇ ਮਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਆ ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਤਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ ਅਸੀਂ ਡੀ ਐਡਿਕਸ਼ਨ ਜਿਹੜੇ ਕੀ ਇਸ ਕੋਰਚ ਪਾਏ ਹੋਏ ਆ ਉਹਨਾਂ ਨੂੰ ਡੀ ਅਡਿਕਸ਼ਨ ਸੈਂਟਰ 'ਚ ਵੀ ਦਾਖਲ ਕਰਾਵਾਂਗੇ ਉਸ ਤੋਂ ਇਲਾਵਾ ਜੀਨਾ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇੱਕ ਵੀ ਸਾਡੇ ਆਏ ਸਾਰਾ ਡਿਮੋਲਿਸ਼ ਕੀਤਾ ਜਾ ਰਿਹਾ ਹੈ ਤੇ ਰੋਟੀਸ਼ਨਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਰ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਜੋਗ ਸੀਐਮ ਸਾਹਿਬ ਦਾ ਮਾਨਜੋਗ ਡੀਜੀਪੀ ਸਾਹਿਬ ਦਾ ਟੀਚਾ ਹੈ ਯੋਧਨਸ਼ਾਂ ਵਿਰੋਧ ਚ ਉਹਨੂੰ ਪੂਰਾ ਕਰਾਂਗੇ ਕਿੰਨੇ ਕੋਈ ਆਈਡੈਂਟੀਫਾਈ ਕੀਤੇ ਗਏ ਇੱਥੇ ਦੇਖੋ ਜੀ ਪਟਿਆਲੇ ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਈਡੈਂਟੀਫਾਈ ਕੀਤੀਆਂ ਨੇ ਤੇ ਰੋਟੀਸ਼ਨਾ ਕਾਫੀ ਇਹ ਪੁਰਾਣੇ ਸਮੇਂ ਚ ਬਦਨਾਮ ਬਿਲੇ ਜੰਦਾਂ ਸੀ ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਦਸਕਰ ਆਪ ਦੇ ਘਰਾਂ ਚ ਜਿੰਦਰੇ ਲਾ ਕੇ ਭਜੇ ਹੋਏ ਸਰ ਤੁਸੀਂ ਪੂਰਾ ਡਿਸਟ੍ਰਿਕਟ ਦੇਖਦੇ ਹੋ ਕਿੰਨੇ ਘਰ ਨੇ ਜਿਹੜੇ ਹੁਣ ਤੱਕ ਟਾਏ ਜਾ ਚੁੱਕੇ ਨੇ ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ ਨਸ਼ਾ ਤਸਕਰੀ ਕਰਕੇ ਇਸ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਰਿਹਾਇਸ਼ੀ ਬਿਲਡਿੰਗਾਂ ਵੀ ਸਰ ਉੜ ਕੇ ਜਿਨ੍ਹਾਂ ਜਿਨ੍ਹਾਂ ਨਸ਼ੇ ਉਹ ਸਾਰੀ ਜਾਪਤਿਆਂ ਅਨੁਸਾਰ ਕੀਤੀ ਜਾਊਗੀ ਸਰ ਸਪੈਸ਼ਲ ਇੱਥੇ ਚੌਕੀ ਬਣਾਈ ਗਈ ਸੀ ਇਸ ਗੱਲ ਕਰਕੇ ਵੀ ਇਹ ਪੈਨੂੰ ਨਸ਼ਾ ਵੇਚਦਾ ਪਰ ਫਿਰ ਵੀ ਪਿਛਲੇ ਸਮੇਂ ਦੌਰਾਨ ਲਗਾਤਾਰ ਇੱਥੇ ਵਿਕਰੀ ਜਾਰੀ ਰਹੀ ਹੈ ਦੇਖੋ ਜੀ ਇਹ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ ਇੱਥੇ ਕਈ ਮੁਕਦਮੇ ਵੀ ਦਰਜ ਹੋਏ ਆ ਤੇ ਪਿੰਡ ਦੇ ਲੋਕਲ ਲੋਕਾਂ ਤੋਂ ਫੀਡਬੈਕ ਜੇ ਲਿਆ ਜਾਵੇ ਤੇ ਬਹੁਤ ਜ਼ਿਆਦਾ ਕੰਟਰੋਲ ਆ ਡਰੱਗਸ ਤੇ ਤੇ ਅਸੀਂ ਅੱਗੇ ਵੀ ਪੂਰੀ ਸਖਤਾਈ ਕਰਾਂਗੇ